ਕੈਨੇਡਾ ਬਾਰਡਰ ਸਰਵਿਸ ਏਜੰਸੀ ਵੱਲੋਂ ਦੋ ਪੰਜਾਬੀ ਟਰੱਕ ਡਰਾਈਵਰਾਂ ਸਣੇ ਤਿੰਨ ਜਣਿਆਂ ਨੂੰ ਭਾਰੀ ਮਾਤਰਾ ਵਿੱਚ ਕੋਕੀਨ, ਮੈਥਾਮਫੈਟਾਮਿਨ ਅਤੇ ਡੋਡਿਆਂ ਸਣੇ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਤਿੰਨ ਵੱਖ-ਵੱਖ ਕਮਰਸ਼ੀਅਲ ਟਰੱਕਰਸ ਵੱਲੋਂ ਕੀਤੀ ਗਈ ਬਰਾਮਦਗੀ ਬਾਰੇ ਸੀਬੀਐਸਈ ਨੇ ਜਾਣਕਾਰੀ ਦਿੱਤੀ ਹੈ ਕਿ ਕੈਲਗਰੀ ਵੱਲ ਜਾ ਰਿਹਾ ਇੱਕ ਟਰੱਕ, ਜਿਸ ਵਿੱਚ ਇਲੈਕਟ੍ਰੋਲਾਈਟ ਬੇਵਰੇਜਿਸ ਲੱਦੇ ਹੋਏ ਸਨ, ਨੂੰ ਰੋਕ ਕੇ ਜਾਂਚ ਪੜਤਾਲ ਕੀਤੀ ਗਈ ਤਾਂ ਇਸ ਵਿੱਚੋਂ ਚਾਰ ਸੌ ਇਕਾਹਠ ਕਿਲੋ ਕੋਕੀਨ ਅਤੇ ਤਰਤਾਲੀ ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ, ਜਦਕਿ ਇੱਕ ਗ੍ਰਾਮ ਅਫੀਮ ਵੱਖਰੇ ਤੌਰ ਤੇ ਟਰੱਕ ਦੇ ਕੈਬਿਨ ਵਿੱਚੋਂ ਮਿਲੀ ਹੈ। ਦੂਜੇ ਮਾਮਲੇ ਵਿੱਚ ਇੱਕ ਖਾਲੀ ਟਰੈਕਟਰ ਟ੍ਰੇਲਰ ਨੂੰ ਰੋਕ ਕੇ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਤਿੰਨ ਸੌ ਕਿਲੋ ਕੋਕੀਨ ਅਤੇ ਚਾਰ ਸੌ ਗ੍ਰਾਮ ਡੋਡੇ ਬਰਾਮਦ ਕੀਤੇ ਗਏ ਅਤੇ ਦੋਵਾਂ ਮਾਮਲਿਆਂ ਵਿੱਚ ਡਰਾਈਵਰ ਨੂੰ ਗ੍ਰਿਫਤਾਰ ਕਰਕੇ ਆਰਸੀਐਮਪੀ ਦੇ ਸਪੁਰਦ ਕਰ ਦਿੱਤਾ ਗਿਆ। ਤੀਜੇ ਮਾਮਲੇ ਤਹਿਤ ਸੀਬੀਐਸਈ ਦੇ ਸਨਿਫਰ ਡੌਗਸ ਨੇ ਕੈਲਗਰੀ ਵੱਲ ਜਾ ਰਹੇ ਇੱਕ ਟਰੱਕ ਵਿੱਚ ਨਸ਼ੀਲੇ ਪਦਾਰਥ ਹੋਣ ਦੇ ਸੰਕੇਤ ਦੇ ਦਿੱਤੇ ਅਤੇ ਤਲਾਸ਼ੀ ਦੌਰਾਨ ਟਰੱਕ ਵਿੱਚੋਂ ਦੋ ਸੌ ਛੇ ਕਿਲੋ ਮੈਥਾਮਫੈਟਾਮਿਨ ਬਰਾਮਦ ਕੀਤੀ ਗਈ। ਤਿੰਨੋਂ ਮਾਮਲਿਆਂ ਦੀ ਪੜਤਾਲ ਆਰਸੀਐਮਪੀ ਦੇ ਨਾਰਥ ਵੈਸਟ ਰੀਜਨ ਵੱਲੋਂ ਕੀਤੀ ਜਾ ਰਹੀ ਹੈ। ਸੀਬੀਐਸਈ ਦੇ ਵੱਲੋਂ ਜਾਰੀ ਬਿਆਨ ਮੁਤਾਬਕ ਇਕੱਲੇ ਐਲਬਰਟਾ ਸੂਬੇ ਵਿੱਚ ਇੱਕ ਹਜ਼ਾਰ ਕਿਲੋ ਤੋਂ ਵੱਧ ਕੋਕੀਨ ਅਤੇ ਦੋ ਸੌ ਅੱਸੀ ਕਿਲੋ ਮੈਥਾਮਫੈਟਾਮਿਨ ਸਣੇ ਨਸ਼ੀਲੇ ਪਦਾਰਥਾਂ ਦੀਆਂ ਬਾਰਾਂ ਸੌ ਬਾਨਵੇਂ ਬਰਾਮਦਗੀਆਂ ਕੀਤੀਆਂ ਗਈਆਂ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਬ੍ਰਿਟਿਸ਼ ਕੋਲੰਬੀਆ ਦੇ ਐਬਸਫੋਰਡ ਹੰਟਿੰਗਡਨ ਸਰਹੱਦੀ ਲਾਂਘੇ ਵਿੱਚ ਟਰੱਕ ਨੂੰ ਲੈ ਕੇ ਕੈਨੇਡਾ ਤੋਂ ਅਮਰੀਕਾ ਤੋਂ ਕੈਨੇਡਾ ਦਾਖਲ ਹੋ ਰਹੇ ਸਤਨਾਮ ਸਿੰਘ ਕੋਲੋਂ ਵੀ ਤਿੰਨ ਸੌ ਚੌਦਾਂ ਕਿਲੋ ਚਿੱਟਾ ਬਰਾਮਦ ਕੀਤਾ ਗਿਆ। Abbotsford Huntingdon port of entry ਤੇ ਬਰਾਮਦ ਕੀਤੀ ਗਈ ਇਹ ਨਸ਼ਿਆਂ ਦੀ ਸਭ ਤੋਂ ਵੱਡੀ ਖੇਪ ਦੱਸੀ ਜਾ ਰਹੀ ਹੈ। ਸਤਨਾਮ ਸਿੰਘ ਵਿਰੁੱਧ ਕੈਨੇਡਾ ਇੰਪੋਰਟ ਕਰਨ ਦੇ ਇਰਾਦੇ ਨਾਲ ਮੈਥਾਮਫੈਟਾਮਿਨ ਰੱਖਣ ਅਤੇ ਤਸਕਰੀ ਦੇ ਇਰਾਦੇ ਨਾਲ ਮੈਥਾਮਫੈਟਾਮਿਨ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਚਾਰ ਹਫ਼ਤੇ ਵਿੱਚ ਸੀਬੀਐਸਈ ਨੇ ਕੁੱਲ ਤਿੰਨ ਡਰਾਈਵਰਾਂ ਨੂੰ ਗ੍ਰਿਫਤਾਰ ਕੀਤਾ ਹੈ। ਅਮਰੀਕਾ ਤੋਂ ਕੈਨੇਡਾ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਬਰੈਂਪਟਨ ਦੇ ਟਰੱਕ ਡਰਾਈਵਰ ਚਰਨਪ੍ਰੀਤ ਸਿੰਘ ਨੂੰ ਸਾਰਨੀਆ ਦੀ ਅਦਾਲਤ ਦੋਸ਼ੀ ਕਰਾਰ ਦੇ ਚੁੱਕੀ ਹੈ। ਚਰਨਪ੍ਰੀਤ ਸਿੰਘ ਨੂੰ ਅੱਠ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਕੈਨੇਡਾ ਬਾਰਡਰ ਸਰਵਿਸ ਵੱਲੋਂ ਖੁਫੀਆ ਜਾਣਕਾਰੀ ਦੇ ਆਧਾਰ ਤੇ ਸਾਰਨੀਆ ਵਿਖੇ ਰੋਕਿਆ, ਜਿਸ ਵਿੱਚੋਂ ਪਚੱਤਰ ਲੱਖ ਡਾਲਰ ਮੁੱਲ ਦੀ ਕੋਕੀਨ ਅਤੇ ਹੈਰੋਇਨ ਬਰਾਮਦ ਹੋਈ ਹੈ। ਅਦਾਲਤ ਦੀ ਸੁਣਵਾਈ ਦੌਰਾਨ ਚਰਨਪ੍ਰੀਤ ਨੇ ਖੁਦ ਨੂੰ ਬੇਗੁਨਾਹ ਦੱਸਿਆ, ਪਰ ਸਰਕਾਰੀ ਵਕੀਲ ਨੇ ਦਾਅਵਾ ਕੀਤਾ ਕਿ ਚਰਨਪ੍ਰੀਤ ਨੇ ਟਰੱਕ ਵਿੱਚ ਨਸ਼ਿਆਂ ਦੀ ਖੇਪ ਇੰਡੀਆਨਾ ਸੂਬੇ ਦੇ ਲੇਕ ਸਟੇਸ਼ਨ ਇਲਾਕੇ ਵਿੱਚ ਲੱਦੀ ਗਈ। ਸੀਬੀਐਸਈ ਦੇ ਜਾਣਕਾਰੀ ਮੁਤਾਬਕ ਚਰਨਪ੍ਰੀਤ ਸਿੰਘ ਨੇ ਇੱਕ ਦਿਨ ਤੋਂ ਵੱਧ ਸਮਾਂ ਉੱਥੇ ਗੁਜ਼ਾਰਿਆ। ਸਬੂਤ ਵਜੋਂ ਫੋਰਕਲਿਫਟ ਆਪਰੇਟਰ ਦੇ ਬਿਆਨ ਪੇਸ਼ ਕੀਤੇ ਗਏ, ਜਿਸ ਨੇ ਦੱਸਿਆ ਕਿ ਟਰੱਕ ਲੋਡ ਕੀਤੇ ਜਾਣ ਵਾਲੇ ਟ੍ਰੇਲਰ ਵਿੱਚ ਕੋਈ ਸੂਟਕੇਸ ਜਾਂ ਬਕਸਾ ਮੌਜੂਦ ਨਹੀਂ ਸੀ।